ਅੱਜ ਪੰਜਾਬ ਪੁਲਿਸ ਨੇ ਆਪਰੇਸ਼ਨ ਪ੍ਰਹਾਰ 2 ਜਿਹੜਾ ਹੈ ਲਾਂਚ ਕੀਤਾ ਹੈਗਾ। ਜੇ ਆਪਰੇਸ਼ਨ ਪ੍ਰਹਾਰ 1 ਦੀ ਗੱਲ ਕਰੀਏ ਤਾਂ ਜਲੰਧਰ ਰੇਂਜ ਦੀ ਪਰਫਾਰਮੈਂਸ ਜਿਹੜੀ ਹੈ ਬੜੀ ਵਧੀਆ ਰਹੀ ਹੈ। 2000 ਪਲੱਸ ਦੇ ਕਰੀਬ ਅਸੀਂ ਰੇਡਸ ਕੀਤੀਆਂ, ਜਿਹਦੇ ਵਿੱਚੋਂ ਕਿ 500 ਪਲੱਸ ਰੇਡਸ ਜਿਹੜੀਆਂ ਕਪੂਰਥਲੇ ਜ਼ਿਲ੍ਹੇ 'ਚ ਇਕੱਲੇ ਹੋਈਆਂ। ਅਸੀਂ 600 ਦੇ ਕਰੀਬ ਜਿਹੜਾ ਹੈਗਾ ਕ੍ਰਿਮੀਨਲਸ ਨੂੰ ਅਰੈਸਟ ਕੀਤਾ, ਜਿਹਦੇ ਵਿੱਚ ਗੈਂਗਸਟਰਸ, ਉਹਨਾਂ ਦੇ ਐਸੋਸੀਏਟ, ਉਹਨਾਂ ਦੇ ਰਿਲੇਟਿਵ, ਹੀਨੀਅਸ ਕ੍ਰਾਈਮ ਦੇ ਕ੍ਰਿਮੀਨਲਸ, 50 ਤੋਂ ਵੱਧ ਪੀਓ, 100 ਤੋਂ ਵੱਧ ਪ੍ਰੀਵੈਂਟਿਵ ਡਿਟੈਂਸ਼ਨ, ਇਸ ਦੇ ਨਾਲ ਹੀ travel agents, gun houses check ਕੀਤੇ ਹੈ, ਏਰੀਆ ਡੋਮੀਨੇਟ ਕਰਕੇ ਰੱਖੇ ਹੈ। ਜੇ ਆਪਰੇਸ਼ਨ ਪ੍ਰਹਾਰ 2 ਦੀ ਗੱਲ ਕਰੀਏ ਤਾਂ ਅਸੀਂ ਸਵੇਰੇ 50 ਪਾਰਟੀਆਂ ਨੂੰ ਡਿਸਪੈਚ ਕੀਤਾ ਕਪੂਰਥਲੇ ਦੇ ਵਿੱਚ। ਜੇ ਜਲੰਧਰ ਰੇਂਜ ਦੀ ਗੱਲ ਕਰੀਏ, ਤਕਰੀਬਨ 200 ਪਾਰਟੀਆਂ ਸਵੇਰੇ ਗਈਆਂ ਹੈਗੀਆਂ ਔਰ ਲਾਸਟ ਰਿਪੋਰਟਸ ਆਉਣ ਤੱਕ 150 ਦੇ ਕਰੀਬ ਜਿਹੜੇ ਕ੍ਰਿਮੀਨਲਸ ਹੈ ਉਹਨਾਂ ਨੂੰ ਐਪਰੀਹੈਂਡ ਕੀਤਾ, 100 ਤੋਂ ਵੱਧ ਜਿਹੜੇ ਹੈਗੇ ਅਰੈਸਟ ਹੋ ਚੁੱਕੇ ਹੈ। ਔਰ ਇਹ ਜਿਹੜਾ ਆਪਰੇਸ਼ਨ ਪ੍ਰਹਾਰ 2 ਹੈ, ਅਗਲੇ 72 ਘੰਟੇ ਤੱਕ ਇਹ ਜਾਰੀ ਰਹੇਗਾ। ਇਹਦੇ ਵਿੱਚ ਅਸੀਂ ਫਲੈਗ ਮਾਰਚਸ ਪਲਾਨ ਕੀਤੇ ਹਾਂ। ਅੱਜ ਅਸੀਂ ਜਿਵੇਂ ਬੱਸ ਸਟੈਂਡ ਦਾ ਫਲੈਗ ਮਾਰਚ ਕੀਤਾ ਹੈਗਾ, ਰੇਲਵੇ ਸਟੇਸ਼ਨ ਤੇ ਫਲੈਗ ਮਾਰਚ ਕਰਾਂਗੇ, ਏਰੀਆ ਡੋਮੀਨੇਟ ਕਰਕੇ ਰੱਖਾਂਗੇ ਔਰ ਇਹਦੇ ਨਾਲ ਹੀ ਨਾਈਟ ਆਪਰੇਸ਼ਨ ਸਾਡੇ ਚੱਲਣਗੇ ਔਰ ਕਾਸੋ ਆਪਰੇਸ਼ਨਸ ਕਰਾਂਗੇ। ਤਾਂ ਅਗਲੇ 72 ਘੰਟੇ ਲਈ ਪੂਰਾ ਜਿਹੜਾ ਹੈਗਾ ਦਬਦਬਾ ਜਿਹੜਾ ਪੁਲਿਸ ਦਾ ਕਾਇਮ ਕਰਾਂਗੇ।
ਸਰ, 12 ਘੰਟੇ ਚ 100 ਦੇ ਲਗਭਗ ਇਹ
150 ਦੇ ਕਰੀਬ ਡਿਟੈਂਸ਼ਨਸ ਹੋਈਆਂ ਜੀ, ਜਦੋਂ ਲਾਸਟ ਰਿਪੋਰਟ ਆਈ ਹੈ। 100 ਦੇ ਕਰੀਬ ਅਸੀਂ ਅਰੈਸਟ ਕਰ ਲਿਆ, ਤਿੰਨ ਉਹਦੇ ਵਿੱਚੋਂ ਪੀਓ ਗ੍ਰਿਫਤਾਰ ਕੀਤੇ ਆ ਔਰ ਤਿੰਨ ਜਿਹੜੇ ਹੈਗੇ ਕੰਟਰੀ ਮੇਡ ਵੈਪਨਸ ਵੀ ਰਿਕਵਰ ਹੋਏ ਆ।
ਸਰ, ਨਾਈਟ ਨੂੰ ਕੋਈ ਖਾਸ ਨਾਕੇ ਵੀ ਲਾਏ ਜਾ ਰਹੇ ਨੇ?
ਨਾਈਟ ਪੁਲਿਸਿੰਗ ਸਕੀਮ ਰੂਟੀਨ 'ਚ ਸਾਡੀ ਚੱਲਦੀ ਹੈ, ਲੇਕਿਨ ਜਿਹੜਾ ਆਪਰੇਸ਼ਨ ਪ੍ਰਹਾਰ ਹੈ ਇਹਦੇ ਵਿੱਚ ਸਾਰੇ ਅਫਸਰ, ਸਾਰੇ ਐਸਐਚਓ ਬਾਹਰ ਰਹਿਣਗੇ, ਮੈਕਸਿਮਮ ਫੋਰਸ ਜਿਹੜੀ ਹੈ ਬਾਹਰ ਰਹੇਗੀ। ਪਰਮਾਨੈਂਟ ਨਾਕੇ, ਮੈਂ ਕਿਹਾ ਹੈਗਾ ਗੌਰਵ ਨੂੰ, ਐਸਐਸਪੀ ਕਪੂਰਥਲਾ ਨੂੰ, ਪਰਮਾਨੈਂਟ ਨਾਕੇ ਵੀ ਅਸੀਂ ਵਧਾਵਾਂਗੇ ਤੇ ਜਿਹੜੇ ਨਾਨ ਆਪਰੇਸ਼ਨਲ ਡਿਊਟੀਆਂ ਤੋਂ ਪੁਲਿਸ ਕਰਮੀ ਆ ਉਹਨਾਂ ਨੂੰ ਹਟਾ ਕੇ ਆਪਰੇਸ਼ਨਲ ਡਿਊਟੀਆਂ 'ਚ ਲਾਵਾਂਗੇ।
ਸਰ, ਇਹ ਜਿਹੜੇ ਕੁੱਲ 150 ਤੁਸੀਂ ਕਹਿ ਰਹੇ ਹੈ ਕਿ ਉਹ ਕਪੂਰਥਲਾ ਰੇਂਜ 'ਚ ਹੈ ਕਿ ਜਲੰਧਰ ਸਾਰੇ ਡਿਵੀਜ਼ਨ?
ਜਿਹੜੇ 150 ਦੀ ਗੱਲ ਹੈ ਉਹ ਪੂਰੇ ਜਲੰਧਰ ਰੇਂਜ ਦੀ ਹੈਗੀ। ਕਪੂਰਥਲਾ ਦੇ ਵਿੱਚ 50 ਤੋਂ ਵੱਧ ਡਿਟੇਨ ਕੀਤੇ ਆ ਔਰ I think 35 ਦੇ ਕਰੀਬ ਅਰੈਸਟ ਕੀਤੇ ਆ ਪਹਿਲੇ ਦਿਨ।
ਸਰ, ਇੱਕ ਗਨ ਕਲਚਰ ਦੀ ਗੱਲ ਕਰੀਏ ਤੇ ਡੀਜੀਪੀ ਸਾਹਿਬ ਨੇ ਵੀ ਬੜੇ ਸਟ੍ਰਿਕਟ ਐਕਸ਼ਨ ਲਈ ਕਿਹਾ ਹੈਗਾ, 7000 ਦੇ ਕਰੀਬ ਪੂਰੇ ਪੰਜਾਬ ਦੇ ਵਿੱਚ ਜਿਹੜੇ ਗਨ ਲਾਇਸੈਂਸ ਰੱਦ ਕਰਨ ਲਈ ਕਿਹਾ ਗਿਆ ਹੈ। ਕਪੂਰਥਲਾ ਦੇ ਜੇ ਗੱਲ ਕਰੀਏ ਤੇ ਕਪੂਰਥਲਾ 'ਚ ਕਿੰਨੇ ਲੋਕ ਨੇ ਇਹੋ ਜਿਹੜੇ ਨੇ ਇਲੀਗਲੀ ਵੈਪਨਸ ਜਾਂ ਜਿਹਨਾਂ ਨੇ ਨਹੀਂ ਲੋੜ ਸੀ ਵੈਪਨਸ ਲੈ ਕੇ ਬੈਠੇ ਨੇ? ਔਰ
ਦੇਖੋ, ਜਿੱਥੇ ਕੋਈ ਸਾਨੂੰ ਇਸ ਤਰ੍ਹਾਂ ਦੀ ਖਬਰ ਆਉਂਦੀ ਹੈ ਕਿ ਵੈਪਨ ਬ੍ਰੈਂਡਿਸ਼ਿੰਗ ਹੈਗੀ ਹੈ, ਉੱਥੇ ਅਸੀਂ ਪਰਚਾ ਵੀ ਦਿੰਦੇ ਹਾਂ, ਅਸਲਾ ਲਾਇਸੈਂਸ ਕੈਂਸਲ ਵੀ ਕਰਾਉਂਦੇ ਹਾਂ, ਕਿਉਂਕਿ ਇਹ ਮਤਲਬ ਕਮਿਸ਼ਨਰੇਟ ਏਰੀਆ ਨਹੀਂ ਹੈਗਾ, ਇਹਦੇ ਵਿੱਚ ਡੀਸੀ ਦਾ ਰੋਲ ਹੁੰਦਾ ਤਾਂ ਡੀਸੀ ਨੂੰ ਲਿਖ ਕੇ ਭੇਜਿਆ ਜਾਂਦਾ ਤਾਂ ਉਸ ਤੋਂ ਬਾਅਦ ਫਿਰ ਉਹ ਜਿਹੜਾ ਹੈਗਾ ਅਸਲਾ ਕੈਂਸਲ ਹੁੰਦਾ, ਕਿਉਂਕਿ ਜਨਰਲੀ ਅਸਲਾ ਉਸ ਨੂੰ ਦਿੱਤਾ ਜਾਂਦਾ ਜਿਹੜਾ ਕੋਈ ਸ਼ੱਕ ਜ਼ਾਹਿਰ ਕਰਦਾ ਕਿ ਉਹਦੀ ਸਿਕਿਉਰਿਟੀ ਨੂੰ ਖਤਰਾ ਹੈ। ਤਾਂ ਇੱਕ ਪ੍ਰੋਪਰ ਜਿਹੜਾ ਹੈਗਾ ਪ੍ਰੋਸੀਜਰ ਫੋਲੋ ਕਰਕੇ ਅਸਲਾ ਦਿੱਤਾ ਜਾਂਦਾ ਹੈ ਤੇ ਜੇ ਕੈਂਸਲ ਕਰਨਾ ਉਹਦਾ ਵੀ ਇੱਕ ਪ੍ਰੋਪਰ ਪ੍ਰੋਸੀਜਰ ਜਿਹੜਾ ਸਾਨੂੰ ਫੋਲੋ ਕਰਨਾ।
ਸਰ, ਨਾਕੇ ਤੁਸੀਂ ਕਹਿ ਰਹੇ ਲਾ ਰਹੇ ਆ, ਪਰ ਨਾਕੇ ਲਗਾਏ ਜਾਣਗੇ, ਪਰ ਨਫਰੀ ਬਹੁਤ ਘੱਟ ਹੈ।
ਦੇਖੋ, ਨਫਰੀ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਨਫਰੀ ਘੱਟ ਹੈ।
ਕਿੱਦਾਂ ਲੱਗੇਗੀ?
ਇਹ ਜਿਹੜੀ ਹੈਗੀ ਪਰੀਨੀਅਲ ਪ੍ਰੋਬਲਮ ਹੈਗੀ, ਸਾਰੀ ਰੇਂਜ ਦੀ ਹੈ।
ਅਸੀਂ ਇਸੇ ਕਰਕੇ ਤੁਹਾਨੂੰ ਕਿਹਾ, ਨਾਨ ਆਪਰੇਸ਼ਨਲ ਡਿਊਟੀਆਂ ਤੋਂ ਬੰਦੇ ਹਟਾ ਕੇ, ਦਫ਼ਤਰਾਂ ਤੋਂ ਬੰਦੇ ਹਟਾ ਕੇ ਔਰ ਜਿੱਥੇ ਸਾਨੂੰ ਲੱਗਦਾ ਹੈ ਕਿ ਕਿਤੇ ਗਨਮੈਨ ਫਾਲਤੂ ਕਿਸੇ ਨੂੰ ਦਿੱਤਾ ਹੋਇਆ, ਉੱਥੋਂ ਹਟਾ ਕੇ ਉਹ ਆਪਰੇਸ਼ਨਲ ਡਿਊਟੀਆਂ ਤੇ ਅਸੀਂ ਲਗਾ ਰਹੇ ਹਾਂ।
ਕਿਉਂਕਿ ਪੁਲਿਸ ਤੇ ਦਬਾਅ ਬਹੁਤ ਹੈ ਇਸ ਟਾਈਮ, ਥਾਣਿਆਂ ਦੇ ਐਸਐਚਓ ਤੇ ਬਹੁਤ ਦਬਾਅ ਹੈ।
ਜੀ, ਤੁਹਾਡੀ ਬਿਲਕੁਲ ਗੱਲ ਠੀਕ ਹੈ ਤੇ ਨਫਰੀ, ਮਤਲਬ ਨਾਨ ਆਪਰੇਸ਼ਨਲ ਡਿਊਟੀਆਂ ਅਸੀਂ ਘਟਾ ਕੇ ਇੱਥੇ ਲਗਾ ਰਹੇ ਹਾਂ।
ਟ੍ਰੈਫਿਕ ਦੇ ਵਿੱਚ ਸਿਰਫ ਸੱਤ ਬੰਦੇ ਨੇ।
ਜਾਂ ਦਿਹਾਤ ਵਿੱਚ ਵੀ ਹੈ?
ਇਹ ਦਿਹਾਤ, ਮੈਂ ਜਲੰਧਰ ਰੇਂਜ ਦੀ ਗੱਲ ਕਰ ਰਿਹਾ, ਜਿਹਦੇ ਵਿੱਚ ਕਿ ਰੂਰਲ ਏਰੀਆ ਕਾਫੀ ਆਉਂਦਾ ਹੈ ਔਰ ਸ਼ਹਿਰ ਦੇ ਵਿੱਚ ਸਾਡੇ ਕੋਲ ਹੁਸ਼ਿਆਰਪੁਰ ਦਾ ਕੁਝ ਏਰੀਆ ਸ਼ਹਿਰੀ ਹੈਗਾ ਔਰ ਕਪੂਰਥਲਾ ਸਿਟੀ ਏਰੀਆ ਹੈ।
ਸਰ, ਕੋਈ ਇੰਨੇ ਸਾਰੇ ਜਿਹੜੇ ਆਪਰੇਸ਼ਨਸ ਹੋਏ ਹੈਗੇ, ਉਹਨਾਂ 'ਚ ਕੋਈ ਖਾਸ ਇੱਕ ਕੋਈ ਇਹੋ ਜਿਹਾ ਗੈਂਗਸਟਰ ਜਿਹੜਾ ਫੜਿਆ ਗਿਆ ਹੋਵੇ ਕੋਈ?
ਕਾਫੀ ਸਾਡੇ ਗੈਂਗਸਟਰ ਹੈਗੇ ਜੀ। ਬਿੰਨੀ ਗੁੱਜਰ ਗੈਂਗ ਹੈਗਾ ਇੱਥੇ, ਗੋਲਡੀ ਬਰਾੜ ਗੈਂਗ ਦੇ ਐਸੋਸੀਏਟਸ ਹੈਗੇ ਆ, ਬੰਬੀਹਾ ਗੈਂਗ ਦੇ ਹੈਗੇ ਆ, ਕਾਫੀ ਐਸੋਸੀਏਟਸ ਹੈਗੇ ਜਿਹੜੇ ਫੁੱਟ ਸੋਲਜਰਸ ਉਹਨਾਂ ਨੂੰ ਸਪੋਰਟ ਕਰਦੇ ਆ। ਕਿਸੇ ਨੂੰ ਵੀ ਅਸੀਂ ਮਤਲਬ ਬਖਸ਼ ਨਹੀਂ ਰਹੇ ਹਾਂ। ਸਾਰਿਆਂ ਨੂੰ ਮਤਲਬ ਲਾਅ ਜਿਹੜਾ ਹੈਗਾ ਉਹ ਸਟਰੋਂਗਲੀ ਫੇਸ ਕਰਨਾ ਪਏਗਾ।
ਲਾਸਟ ਸਰ, ਕੋਈ ਮੈਸੇਜ ਇਹੋ ਜਿਹੇ ਜਿਹੜੇ ਅਪਰਾਧਿਕ ਗਤੀਵਿਧੀਆਂ?
ਦੇਖੋ, ਮੈਸੇਜ ਇਹੀ ਹੈ, ਇੱਕ ਤਾਂ ਪਬਲਿਕ ਦੇ ਵਿੱਚ ਇਹ ਜਿਹੜਾ ਹੈਗਾ to instill a sense of confidence in the public ਤੇ ਐਂਟੀ ਨੈਸ਼ਨਲ ਸੋਸ਼ਲ ਐਲੀਮੈਂਟਸ ਨੂੰ ਇਹ ਸਟਰੋਂਗ ਮੈਸੇਜ, ਜਾਂ ਤਾਂ ਏਰੀਆ ਛੱਡ ਦਿਓ ਜਾਂ ਫਿਰ ਜਿਹੜਾ ਲਾਅ ਹੈ ਉਹਨੂੰ ਸਟਰੋਂਗਲੀ ਫੇਸ ਕਰਨ ਲਈ ਤਿਆਰ ਰਹੋ।
ਟ੍ਰੈਫਿਕ।